ਜਦੋਂ ਨੂਰਸ਼ਾਹ ਨੇ ਬਾਬੇ ਨਾਨਕ ਤੇ ਕੀਤੀ ਕਾਲੇ ਜਾਦੂ ਕਰਨ ਦੀ ਕੋਸ਼ਿਸ਼ ਅਤੇ ਗੁਰੂ ਨਾਨਕ ਦੇਵ ਜੀ ਨੇ ਦਿਖਾਇਆ ਉਹਨਾਂ ਨੂੰ ਸੱਚ ਦਾ ਰਾਹ। ਦੋਸਤੋ, ਪਹਿਲੀ ਉਦਾਸੀ ਚੱਲੇ ਬਾਬਾ ਨਾਨਕ ਜੀ ਆਪਣੇ ਭਾਈ ਮਰਦਾਨੇ ਜੀ ਨਾਲ ਆਪਣਾ ਸੱਤਵਾਂ ਪੜਾਅ ਮਹਾਤਮਾ ਬੁੱਧ ਜੀ ਦੀ ਧਰਤੀ ਗਾਇਆ ਬਿਹਾਰ ਵਿਖੇ ਫਲਗੂ ਨਦੀ ਕਿਨਾਰੇ ਕੀਤੀ। ਇਹ ਉਹ ਨਦੀ ਸੀ ਜਿੱਥੇ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਪਾਤਸ਼ਾਹ ਨੇ ਇੱਥੇ ਅੰਧ ਵਿਸ਼ਵਾਸ ਵਿੱਚ ਪਏ ਲੋਕਾਂ ਨੂੰ ਸੱਚ ਦਾ ਚਾਨਣਾ ਦਿਖਾਉਣ ਤੋਂ ਬਾਅਦ ਅਗਲੇ ਪੜਾਅ ਲਈ ਰਵਾਨਾ ਹੋ ਗਏ। ਅਕਾਲ ਪੁਰਖ ਦੇ ਗੁਣ ਗਾਉਂਦੇ ਹੋਏ ਦੋਵੇਂ ਸਾਥੀ ਅੱਗੇ ਵਧਦੇ ਗਏ। ਸਤਿਗੁਰ ਪਟਨਾ, ਹਾਜੀਪੁਰ, ਮਾਲਦਾ ਹੁੰਦੇ ਹੋਏ ਅਸਾਮ ਦੀ ਧਰਤੀ ਤੇ ਪਹੁੰਚੇ। ਕਈ ਦਿਨਾਂ ਤੋਂ ਭਾਈ ਮਰਦਾਨਾ ਜੀ ਨੂੰ ਸਹੀ ਭੋਜਨ ਨਹੀਂ ਸੀ ਮਿਲਿਆ। ਭਾਈ ਮਰਦਾਨਾ ਜੀ ਨੇ ਸਾਹਮਣੇ ਇੱਕ ਪਿੰਡ ਦੇਖ ਕੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਬਹੁਤ ਭੁੱਖ ਲੱਗੀ ਹੈ, ਜੇ ਹੁਕਮ ਹੋਵੇ ਤਾਂ ਸਾਹਮਣੇ ਇੱਕ ਨਗਰ ਹੈ, ਉੱਥੇ ਭੋਜਨ ਲੈ ਕੇ ਆਉਂਦਾ ਹਾਂ। ਪਾਤਸ਼ਾਹ ਨੇ ਮਰਦਾਨਾ ਜੀ ਦੀ ਗੱਲ ਸੁਣ ਕੇ ਪਿੰਡ ਵਿੱਚ ਨਜ਼ਰ ਮਾਰੀ। ਪਾਤਸ਼ਾਹ ਨੇ ਕਿਹਾ ਕਿ ਭਾਈ, ਇਸ ਪਿੰਡ ਨੂੰ ਛੱਡੋ, ਅਕਾਲ ਪੁਰਖ ਅੱਗੇ ਕਿਤੇ ਹੋਰ ਭੋਜਨ ਦੇ ਦੇਵੇਗਾ। ਭਾਈ ਮਰਦਾਨਾ ਜੀ ਨੂੰ ਭੁੱਖ ਜ਼ਿਆਦਾ ਲੱਗੀ ਹੋਣ ਕਰਕੇ ਉਹਨਾਂ ਨੇ ਪਾਤਸ਼ਾਹ ਨੂੰ ਮੁੜ ਬੇਨਤੀ ਕੀਤੀ ਤਾਂ ਪਾਤਸ਼ਾਹ ਨੇ ਉਹਨਾਂ ਨੂੰ ਕਿਹਾ, ਮਰਦਾਨਾ ਜੀ, ਇਹ ਜਾਦੂਗਰਨੀਆਂ ਦਾ ਪਿੰਡ ਹੈ, ਉਹ ਲੋਕਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੀਆਂ ਹਨ। ਮਰਦਾਨਾ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਧਿਆਨ ਰੱਖਾਂਗਾ। ਇਹ ਕਹਿ ਕੇ ਮਰਦਾਨਾ ਜੀ ਪਿੰਡ ਵੱਲ ਚਲੇ ਗਏ। ਜਿਉਂ-ਜਿਉਂ ਮਰਦਾਨਾ ਜੀ ਪਿੰਡ ਦੇ ਨੇੜੇ ਆਉਂਦੇ ਗਏ ਤਾਂ ਪਿੰਡ ਹੋਰ ਵੀ ਸੋਹਣਾ ਅਤੇ ਮਨਮੋਹਣਾ ਲੱਗਣ ਲੱਗਾ। ਜਿਵੇਂ ਮਰਦਾਨਾ ਜੀ ਪਿੰਡ ਵਿੱਚ ਦਾਖਲ ਹੋਏ ਤਾਂ ਕੁਝ ਇਸਤਰੀਆਂ ਖੂਹ 'ਤੇ ਪਾਣੀ ਭਰਦੀਆਂ ਨਜ਼ਰ ਆਈਆਂ। ਭਾਈ ਮਰਦਾਨਾ ਜੀ ਨੇ ਉਹਨਾਂ ਕੋਲ ਜਾ ਕੇ ਪਾਣੀ ਪੀਣ ਦੀ ਇੱਛਾ ਜ਼ਾਹਿਰ ਕੀਤੀ। ਉਹਨਾਂ ਇਸਤਰੀਆਂ ਨੇ ਭਾਈ ਜੀ ਦੀ ਭਾਸ਼ਾ ਸੁਣ ਕੇ ਜਾਣ ਲਿਆ ਕਿ ਉਹ ਪਰਦੇਸੀ ਹਨ। ਉਹਨਾਂ ਵਿੱਚੋਂ ਇੱਕ ਇਸਤਰੀ ਪਾਣੀ ਲੈ ਕੇ ਅੱਗੇ ਆਈ ਅਤੇ ਪਾਣੀ ਪਿਲਾਇਆ। ਇਸ ਇਸਤਰੀ ਨੇ ਕਾਲਾ ਜਾਦੂ ਕਰਦਿਆਂ ਭਾਈ ਮਰਦਾਨਾ ਜੀ ਨੂੰ ਆਪਣੇ ਵੱਸ ਵਿੱਚ ਕਰ ਲਿਆ। ਹੁਣ ਭਾਈ ਸਾਹਿਬ ਉਹਨਾਂ ਇਸਤਰੀਆਂ ਦੇ ਕਹਿਣ 'ਤੇ ਚੱਲਣ ਲੱਗ ਪਏ। ਭਾਈ ਮਰਦਾਨਾ ਜੀ ਦਾ ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਪਾਤਸ਼ਾਹ ਮਰਦਾਨਾ ਜੀ ਨੂੰ ਲੱਭਣ ਉਸ ਨਗਰ ਵਿੱਚ ਗਏ। ਜਿਵੇਂ ਹੀ ਬਾਬਾ ਜੀ ਨਗਰ ਵਿੱਚ ਗਏ ਤਾਂ ਉਹੀ ਇਸਤਰੀਆਂ ਉਹਨਾਂ ਨੂੰ ਮਿਲੀਆਂ। ਇਸਤਰੀਆਂ ਨੇ ਆਸ-ਪਾਸ ਵਿੱਚ ਗੱਲਾਂ ਕੀਤੀਆਂ ਕਿ ਇਹ ਵੀ ਪਰਦੇਸੀ ਹੈ ਅਤੇ ਪਹਿਲੇ ਦੀ ਭਾਲ ਵਿੱਚ ਆਇਆ ਹੈ। ਉਹਨਾਂ ਨੇ ਯੋਜਨਾ ਬਣਾਈ ਕਿ ਇਸ ਨੂੰ ਵੀ ਵੱਸ ਵਿੱਚ ਕਰ ਲਿਆ ਜਾਵੇ। ਪਰ ਸਤਿਗੁਰੂ ਜੀ ਦਾ ਤੇਜ ਨੂਰ ਦੇਖਣ ਤੋਂ ਬਾਅਦ ਉਹਨਾਂ ਔਰਤਾਂ ਨੂੰ ਸਮਝ ਆ ਗਿਆ ਕਿ ਇਹ ਕੋਈ ਆਮ ਬੰਦਾ ਨਹੀਂ ਹੈ। ਉਹਨਾਂ ਨੇ ਆਪਣੀਆਂ ਸਾਰੀਆਂ ਸ਼ਕਤੀਆਂ ਨੂੰ ਇੱਕ ਥਾਂ 'ਤੇ ਇਕੱਠਾ ਕਰਕੇ ਪਾਤਸ਼ਾਹ ਨੂੰ ਆਪਣੇ ਵੱਸ ਕਰਨ ਦੀ ਯੋਜਨਾ ਬਣਾਈ। ਉਹਨਾਂ ਔਰਤਾਂ ਨੇ ਕਈ ਜਾਦੂ ਕੀਤੇ, ਪਰ ਪਾਤਸ਼ਾਹ 'ਤੇ ਇੱਕ ਵੀ ਨਾ ਚੱਲਿਆ। ਬਾਬਾ ਜੀ ਹੋਰ ਅੱਗੇ ਆਏ ਤਾਂ ਨਾਨਕ ਜੀ ਦੇ ਦਰਸ਼ਨ ਕਰਕੇ ਮਰਦਾਨਾ ਮਨ ਅੰਦਰੋਂ ਬੇਨਤੀ ਕਰਨ ਲੱਗਿਆ ਕਿ ਪਾਤਸ਼ਾਹ, ਬਚਾਓ। ਪਾਤਸ਼ਾਹ ਨੇ ਕਿਹਾ, ਮਰਦਾਨਿਆ, ਸੱਤ ਕਰਤਾਰ ਬੋਲ, ਖੜ੍ਹਾ ਹੋ ਅਤੇ ਆਪਣੀ ਰਬਾਬ ਉਠਾ, ਕਰਤਾਰ ਦੇ ਗੁਣ ਗਾਈਏ। ਪਾਤਸ਼ਾਹ ਵੱਲੋਂ ਹੋਈ ਬਰਕਤ ਤੋਂ ਬਾਅਦ ਮਰਦਾਨਾ ਜੀ ਉਹਨਾਂ ਜਾਦੂਗਰੀਆਂ ਦੇ ਜਾਦੂ ਤੋਂ ਮੁਕਤ ਹੋ ਗਏ। ਇਹ ਦੇਖ ਕੇ ਉਹ ਔਰਤਾਂ ਘਬਰਾ ਗਈਆਂ ਅਤੇ ਉਹ ਭੱਜ ਕੇ ਆਪਣੀ ਵੱਡੀ ਜਾਦੂਗਰਨੀ ਨੂਰਸ਼ਾਹ ਕੋਲ ਪਹੁੰਚੀਆਂ ਅਤੇ ਸਾਰੀ ਕਹਾਣੀ ਦੱਸੀ। ਇਹ ਸੁਣ ਕੇ ਨੂਰਸ਼ਾਹ ਤੈਸ਼ ਵਿੱਚ ਆ ਗਈ ਅਤੇ ਖੁਦ ਗੁਰੂ ਸਾਹਿਬ ਉੱਪਰ ਜਾਦੂ ਕਰਕੇ ਆਪਣੇ ਵੱਸ ਵਿੱਚ ਕਰਨ ਦੀ ਕੋਸ਼ਿਸ਼ ਕਰਨ ਲੱਗੀ, ਪਰ ਗੁਰੂ ਜੀ ਦੇ ਉੱਤੇ ਉਸ ਦਾ ਕੋਈ ਵੀ ਜਾਦੂ ਕੰਮ ਨਾ ਆਇਆ। ਇਸ ਤੋਂ ਬਾਅਦ ਨੂਰਸ਼ਾਹ ਘਬਰਾ ਗਈ। ਉਸ ਨੂੰ ਲੱਗਿਆ ਕਿ ਇਹ ਕੋਈ ਵੱਡਾ ਜਾਦੂਗਰ ਹੈ ਅਤੇ ਹੁਣ ਉਹ ਉਸ ਨੂੰ ਵੀ ਵੱਸ ਵਿੱਚ ਕਰ ਲਵੇਗਾ। ਤਾਂ ਪਾਤਸ਼ਾਹ ਨੇ ਪਿਆਰ ਨਾਲ ਕਿਹਾ, ਘਬਰਾਓ ਨਹੀਂ, ਅਸੀਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਸਤਿਗੁਰ ਨੇ ਉਹਨਾਂ ਨੂੰ ਸਮਝਾਉਂਦਿਆਂ ਕਿਹਾ ਕਿ ਜੇਕਰ ਤੁਹਾਡੇ ਕੋਲ ਕੁਝ ਸ਼ਕਤੀਆਂ ਹਨ ਤਾਂ ਉਹਨਾਂ ਦਾ ਸਹੀ ਉਪਯੋਗ ਕਰੋ, ਨਾ ਕਿ ਕਿਸੇ ਨੂੰ ਆਪਣੇ ਵੱਸ ਵਿੱਚ ਕਰਨ ਲਈ ਆਪਣੀਆਂ ਸ਼ਕਤੀਆਂ ਨੂੰ ਬੇਅਰਥ ਕਰੋ। ਇਹ ਸੁਣ ਕੇ ਨੂਰਸ਼ਾਹ ਪਾਤਸ਼ਾਹ ਦੇ ਚਰਨਾਂ ਵਿੱਚ ਡਿੱਗ ਪਈ ਅਤੇ ਮਾਫੀ ਮੰਗਣ ਲੱਗੀ। ਪਾਤਸ਼ਾਹ ਨੇ ਕਿਹਾ ਕਿ ਭਾਈ, ਸਭ ਤੋਂ ਸ਼ਕਤੀਸ਼ਾਲੀ ਤਾਂ ਉਹ ਕਰਤਾਰ ਹੈ, ਉਸ ਦਾ ਭਜਨ ਕਰੋ। ਇਸ ਪਿੰਡ ਵਿੱਚ ਹੁਣ ਕੋਈ ਕਾਲਾ ਜਾਦੂ ਨਹੀਂ ਚੱਲੇਗਾ। ਤੁਸੀਂ ਸਾਰੇ ਇਕੱਠੇ ਹੋ ਕੇ ਪ੍ਰਭੂ ਦਾ ਸਿਮਰਨ ਕਰਿਆ ਕਰੋ। ਉਹਨਾਂ ਸਾਰੀ ਜਾਦੂਗਰੀਆਂ ਨੇ ਮੁੜ ਕਾਲਾ ਜਾਦੂ ਨਾ ਕਰਨ ਦਾ ਵਾਅਦਾ ਦਿੱਤਾ।
ਜਿਸ ਮਗਰੋਂ ਪਾਤਸ਼ਾਹ ਆਪਣੇ ਪਿਆਰੇ ਸਾਥੀ ਮਰਦਾਨਾ ਜੀ ਨੂੰ ਲੈ ਕੇ ਆਪਣੇ ਅਗਲੇ ਪੜਾਅ ਵੱਲ ਚੱਲ ਪਏ।